ਐਸਐਸਪੀ ਕਹਿੰਦਾ ਕਹਿੰਦਾ ਤੁਸੀਂ ਨਸ਼ੇ ਵੇਚਣ ਵਾਲਿਆਂ ਦੇ ਨਾਂ ਦੱਸੋ। ਮੈਂ ਕਿਹਾ ਜੀ ਆ ਬੈਠਾ ਤੁਹਾਡੇ ਕੋਲ ਹੀ, ਡੀਐਸਪੀ ਕੋਲੇ ਬੈਠਾ ਸੀ, ਅਸੀਂ ਪੰਦਰਾਂ ਜਣੇ ਸੀ ਉੱਥੇ। ਕਹਿੰਦੇ ਜਿਹੜੀ ਇਨੋਵਾ ਲਈ ਫਿਰਦਾ ਇਹ ਵੀ ਨਸ਼ਾ ਤਸਕਰਾਂ ਤੋਂ ਲਈ ਹੋਈ ਹੈ। ਮੁੜ ਕੇ ਗੱਲ ਨਾ ਆਵੇ, ਕਹਿੰਦਾ ਜੀ ਮੈਂ ਮਾਫੀ ਮੰਗ ਲੈਣਾ।
ਗੱਲ ਕਰਦੇ ਹਾਂ ਆਪਾਂ ਅੱਜ ਕਰਨਲ ਪਰਿਵਾਰ ਦੀ ਗੱਲ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ ਵੀਡੀਓ। ਤੁਹਾਨੂੰ ਮੈਂ ਇੱਕ ਕੱਲ ਵੀਡੀਓ ਪਾ ਕੇ ਹਟਿਆ। ਕੁਝ ਲੋਕ ਕਹਿੰਦੇ ਆ ਕਿ ਮੁੱਦਾ ਦੱਬਿਆ ਗਿਆ ਕਰਨਲ ਪਰਿਵਾਰ ਦਾ। ਮੈਂ ਤੁਹਾਨੂੰ ਦੱਸ ਦੇਣਾ ਕਿ ਮੁੱਦਾ ਦੱਬਿਆ ਨਹੀਂ ਗਿਆ, ਕਿ ਮੁੱਦਾ ਕਿੱਥੇ ਖੜਾ, ਸੀਬੀਆਈ ਦੀ ਜਾਂਚ ਕਿੱਥੇ ਤੱਕ ਆ ਚੁੱਕੀ ਆ, ਇਹਦੇ ਬਾਬਤ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ। ਇੱਕ ਵੱਡਾ ਜਿਹੜਾ ਡੀਐਸਪੀ ਐਸਐਸਪੀ ਦੇ ਬਰਾਬਰ ਬੈਠਾ ਕੁਰਸੀ ਦੇ ਉੱਪਰ ਆ, ਜਿੱਥੇ ਕਿ ਨਸ਼ੇ ਦੇ ਤਸਾਗਰ ਜਿਹੜਾ ਨਸ਼ਾ ਤਸਕਰੀ ਦੇ ਦੋਸ਼ ਲੱਗੇ ਆ, ਜਿਹੜਾ ਸਿੱਧਾ ਬੰਦੇ ਨੇ ਕਹਿ ਦਿੱਤਾ, ਉਹ ਵਿਅਕਤੀ ਜਿਹੜਾ ਇੱਕ ਆਮ ਨਹੀਂ, ਇੱਕ ਸੰਸਥਾ ਦੇ ਵਿੱਚ ਕੰਮ ਕਰਦਾ ਗਾ, ਤੇ ਉਹ ਤੁਹਾਨੂੰ ਮੈਂ ਉਹਦੀ ਪਹਿਲਾਂ ਵੀਡੀਓ ਸੁਣਾਉਣਾ ਗਾ। ਤੇ ਕੀ ਕਿਹਾ ਕਿ ਐਸਐਸਪੀ ਜਿਹੜਾ ਕਹਿੰਦਾ ਸੀ ਕਿ ਮੈਨੂੰ ਚਿੱਟੇ ਦੇ ਸੌਦਾਗਰਾਂ ਦਾ, ਨਸ਼ੇ ਦਾ ਸੌਦਾਗਰਾਂ ਦਾ ਪਤਾ ਦੱਸੋ ਕਿ ਕਿਹੜਾ ਨਸ਼ਾ ਵੇਚਦਾ ਗਾ, ਤੇ ਉਸ ਸ਼ਖਸ ਨੇ, ਉਸ ਵਿਅਕਤੀ ਨੇ ਕਹਿ ਦਿੱਤਾ ਕਿ ਤੁਹਾਡੇ ਨਾਲ ਬੈਠਾ ਹੈਗਾ ਡੀਐਸਪੀ ਤੇ ਇਹ ਨਸ਼ੇ ਵੇਚਦਾ ਗਾ, ਨਸ਼ੇ ਦਾ ਸੌਦਾਗਰ ਆ। ਤੇ ਪਹਿਲਾਂ ਤੁਹਾਨੂੰ ਮੈਂ ਉਸ ਦੀ ਵੀਡੀਓ ਸੁਣਾ ਦੇਵਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ ਬੜੇ, ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਕਰਨਲ ਪਰਿਵਾਰ ਦਾ ਮੁੱਦਾ ਵੀ ਸੁਣਾਉਣਾ। ਤੇ ਪਹਿਲਾਂ ਤੁਹਾਨੂੰ ਮੈਂ ਆਹ ਵੀਡੀਓ ਸੁਣਾ। ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਆ ਪੰਜਾਬ ਸਰਕਾਰ ਤੇ ਮਾਨਸਾ ਦੇ ਐਸਐਸਪੀ ਦੇ ਉੱਪਰ ਜਿਹੜਾ ਇੱਕ ਵੱਡਾ ਸਵਾਲ।
ਕਹਿੰਦੇ ਜਿਹੜੀ ਇਨੋਵਾ ਲਈ ਫਿਰਦਾ ਇਹ ਵੀ ਨਸ਼ਾ ਤਸਕਰਾਂ ਤੋਂ ਲਈ ਵੀ ਇੱਕ ਇੱਕ ਸ਼ਹਿਰ ਦੇ ਵਿੱਚੋਂ ਕਰੋੜਾਂ ਰੁਪਇਆ ਇਕੱਠਾ ਹੋ ਕੇ ਜਾ ਰਿਹਾ ਗੈਂਗਸਟਰਾਂ ਦੇ ਨਾਂ ਤੇ। ਸਾਰਾ ਇਹਨਾਂ ਦੀ ਨਿਗਾਹ 'ਚ, ਕਮਾਊ ਪੁੱਤ ਨੇ ਇਹਨਾਂ ਦੇ, ਤੇ ਜੇ ਇਹ ਸਖਤੀ ਕਰ ਦੇਣ ਘੰਟੇ 'ਚ ਫੜ ਲੈਂਦੇ ਨੇ। ਪੁਲਿਸ ਇਹ ਸਾਰੇ ਮਾਮਲਿਆਂ 'ਚ ਇਨਵੋਲਵ ਆ। ਡਾਕੂ ਤਾਂ ਰਾਤ ਨੂੰ ਲੁੱਟਦੇ, ਦਿਨੇ ਮੋੜਾਂ ਤੇ ਖੜਦੇ ਨੇ ਤੇ ਉਹਨਾਂ ਨੂੰ ਪਨਾਹ ਦਿੰਦੇ।
ਇਹ ਸਨ ਰਾਜਵਿੰਦਰ ਸਿੰਘ ਰਾਣਾ, ਜਿਹੜਾ ਕਿ ਵੱਡੀ ਗੱਲ ਕਹਿ ਦਿੱਤੀ ਐਸਐਸਪੀ ਦੇ ਸਾਹਮਣੇ ਕਿ ਡੀਐਸਪੀ ਤੁਹਾਡੇ ਬਰਾਬਰ ਬੈਠਾ ਕੁਰਸੀ ਡਾਹ ਕੇ, ਇਹ ਨਸ਼ੇ ਦਾ ਸੌਦਾਗਰ, ਇਹਨੂੰ ਫੜੋ, ਇਹਦੇ ਕੋਲੇ ਇਨੋਵਾ ਗੱਡੀ ਆਈ, ਇਹਦੀ ਜਾਂਚ ਕਰੋ ਕਿ ਤੁਸੀਂ ਕਮਾਊ ਪੁੱਤੋਂ। ਵੱਡੇ ਸਵਾਲ ਖੜੇ ਹੁੰਦੇ ਅੱਜ ਪ੍ਰਸ਼ਾਸਨ ਤੇ। ਅੱਜ ਇਹ ਗੱਲਾਂ ਸਿੱਧੀ ਪਬਲਿਕ ਦੇ ਵਿੱਚ ਕਹੀਆਂ ਜਾ ਰਹੀਆਂ ਨੇ, ਤੇ ਫਿਰ ਇਹਦਾ ਜ਼ਿੰਮੇਵਾਰ ਕੌਣ ਆ ਵੀ? ਸਰਕਾਰ ਥੋੜੀ ਜ਼ਿੰਮੇਵਾਰ ਆ ਉਹਦੀ, ਜਾਂ ਫਿਰ ਇਹ ਕਹੋ ਕਿ ਸਰਕਾਰ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕਰਦੀ? ਐਸਐਸਪੀ ਤੇ ਤੇ ਉਸ ਡੀਐਸਪੀ ਤੇ ਕਾਰਵਾਈ ਹੋਣੀ ਚਾਹੀਦੀ ਆ। ਜਦੋਂ ਵੱਡਾ ਸਵਾਲ ਚੁੱਕ ਦਿੱਤਾ, ਜਦੋਂ ਸਬੂਤ ਤੁਹਾਡੇ ਸਾਹਮਣੇ ਰੱਖ ਦਿੱਤੇ ਕਿ ਨਸ਼ੇ ਦਾ ਸੌਦਾਗਰ ਫਲਾਨਾ ਆ ਬੈਠਾ ਜੀ, ਆ ਨਸ਼ੇ ਦੀ ਇਨੋਵਾ ਗੱਡੀ ਲੈਤੀ ਹੋਈ ਆ। ਇਹ ਰਾਜਵਿੰਦਰ ਰਾਣੇ ਦਾ ਵੱਡਾ ਸਵਾਲ ਆ ਜਿਹੜਾ ਮਾਨਸਾ ਦੇ ਐਸਐਸਪੀ ਨੂੰ। ਇਹ ਨਹੀਂ ਪਤਾ ਕਿ ਮੌਜੂਦਾ ਐਸਐਸਪੀ ਸੀ ਜਾਂ ਫਿਰ ਜਿਹੜਾ ਪਹਿਲਾ ਐਸਐਸਪੀ ਬਦਲਿਆ ਗਿਆ ਉਹਦੇ ਤਹਿਤ ਗੱਲ ਕਹੀ ਗਈ ਆ। ਪਰ ਜਿਹੜੀ ਇਹ ਵੀਡੀਓ ਇੱਕ ਵਾਇਰਲ ਹੋ ਰਹੀ ਆ, ਇਹ ਤੇ ਬੜਾ ਵੱਡਾ ਸਵਾਲ ਚੁੱਕੇ ਜਾ ਰਹੇ ਆ ਕਿ ਪੁਲਿਸ ਨੂੰ ਸਭ ਦਾ ਪਤਾ ਗੈਂਗਸਟਰ ਕਿੱਥੇ ਰਹਿੰਦੇ ਆ, ਨਸ਼ੇ ਵਾਲੇ ਕਿੱਥੇ ਰਹਿੰਦੇ ਆ। ਇੱਕ ਆਮ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ।
ਤੇ ਹੁਣ ਆਪਾਂ ਅਗਲੀ ਗੱਲਬਾਤ ਕਰਦੇ ਹਾਂ ਕਿ ਪੁਲਿਸ ਦੀਆਂ ਜਿਹੜੀਆਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲਗਾਤਾਰ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਦੀ ਜਿਹੜੀ ਗਿਣਤੀ ਉਹ ਜ਼ਿਆਦੇ ਆ, ਪਰ ਜਿਹੜੇ ਕਿ ਪੁਲਿਸ ਦੇ ਵਿੱਚ ਸਹੀ ਮੁਲਾਜ਼ਮ ਆ, ਉਹ ਚਾਹੇ ਅਫਸਰ ਆ, ਚਾਹੇ ਛੋਟੇ ਲੈਵਲ ਦਾ ਸਿਪਾਹੀ ਆ, ਚਾਹੇ ਏਐਸਆਈ ਆ, ਚਾਹੇ ਇੰਸਪੈਕਟਰ ਆ, ਚਾਹੇ ਕੋਈ ਡੀਐਸਪੀ ਆ, ਚਾਹੇ ਕੋਈ ਐਸਐਸਪੀ ਆ, ਬਹੁਤ ਹੀ ਜਿਹੜਾ ਕਿ ਇੱਕ ਦੋ ਪਰਸੈਂਟ ਸੌ ਦੇ ਵਿੱਚੋਂ ਆਪਾਂ ਕਹਿ ਲਈਏ ਇੱਕ ਦੋ ਪਰਸੈਂਟ ਹੀ ਬੰਦੇ ਨੇ ਅਫਸਰ ਨੇ ਕਿ ਜਿਹੜੇ ਬੰਦੇ ਸਹੀ ਆ, ਨਹੀਂ ਤਾਂ ਬਹੁਤ ਹੀ ਵੱਡੀ ਦੂਰ ਤੇ ਆਪਾਂ ਕਹਿ ਦਈਏ ਕਿ ਕਾਲੀਆਂ ਭੇਡਾਂ, ਜਿਸ ਤਰ੍ਹਾਂ ਕਹਿੰਦੇ ਹੁੰਦੇ ਕਿ ਇੱਕ ਮੱਛੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਆ, ਉਸ ਤਰ੍ਹਾਂ ਇੱਕ ਜਿਹੜੇ ਕਿ ਕੁਝ ਅਫਸਰ ਹੁੰਦੇ ਆ ਉਹ ਸਾਰੀ ਪੁਲਿਸ ਨੂੰ ਬਦਨਾਮ ਕਰ ਦਿੰਦੇ ਆ। ਪਰ ਸਾਰੀ ਪੁਲਿਸ ਬਦਨਾਮ ਇਹਨਾਂ ਲੋਕਾਂ ਕਰਕੇ ਹੋ ਰਹੀ ਆ। ਇਹਨਾਂ ਤੇ ਪੁਲਿਸ ਨੂੰ ਵੀ ਚਾਹੀਦਾ ਕਿ ਤੁਸੀਂ ਵੀ ਇਹਨਾਂ ਤੇ ਵਿਊ ਦਿਓ ਕਿ ਭਾਈ ਇਹਨਾਂ ਤੇ ਸ਼ਿਕੰਜਾ ਕਸੋ ਤੇ ਦੂਜੇ ਨੂੰ ਬਦਨਾਮ ਕਰ ਰਹੇ ਆ। ਏਆਈਜੀ ਰਸਪਾਲ ਸਿੰਘ ਆ, ਇੱਕ ਏਆਈਜੀ ਆ ਰਾਜਜੀਤ ਹੁੰਦਲ, ਜਿਹੜਾ ਭਗੌੜਾ ਗਾ, ਤੁਹਾਨੂੰ ਦੱਸਦੇ ਆ ਕਦੋਂ ਭਗੌੜਾ ਹੋਇਆਗਾ ਤੇ ਅਜੇ ਤੱਕ ਉਹਦੀ ਗ੍ਰਿਫਤਾਰੀ ਨਹੀਂ ਹੋਈ ਕਿ ਕੰਮੇ ਵਿਦੇਸ਼ ਭੱਜ ਜਾਂਦੇ ਇਹ। ਆਮ ਬੰਦੇ ਤੇ ਛੋਟਾ ਜਿਹਾ ਕੇਸ ਪੈ ਜੇ ਤੇ ਉਹਦਾ ਬਾਹਰ ਜਾਣ ਦਾ ਬਾਹਲੀ ਦੂਰ ਦੀ ਗੱਲ ਆ, ਲਾਇਸੈਂਸ ਨਹੀਂ ਬਣਦਾ ਛੋਟਾ ਕਣਾ ਜਾਂ ਹੋਰ ਕੋਈ ਕੰਮ ਨਹੀਂ ਹੁੰਦਾ, ਤੇ ਇਹਨਾਂ ਦੇ ਜਿਹੜਾ ਪਾਸਪੋਰਟ ਬਣ ਜਾਂਦੇ ਆ ਤੇ ਫਿਰ ਬਾਹਰ ਵੀ ਵੀਜ਼ਾ ਲੱਗ ਜਾਂਦਾ। ਕੇਸ ਇਹੋ ਜਿਹੇ ਪੈ ਪਏ ਹੋਣ, ਜਿਹੜਾ ਕਿ ਰਾਜਜੀਤ ਸਿੰਘ ਆ, ਇਹ ਕੋਰਟਸ ਨੋਟਿਸ ਜਾਰੀ ਹੋਇਆ ਤੇ ਪਤਾ ਨਹੀਂ ਕਹਿੰਦੇ ਹੁਣ ਕਿੱਥੇ ਗਿਆ, ਕਿਹੜੇ ਪਾਸੇ ਚੜ੍ਹ ਗਿਆ, ਕਿਹੜੀਆਂ ਰੋਹੀਆਂ ਚੜ੍ਹ ਗਿਆ, ਕਿਹੜੇ ਕੈਨੇਡਾ ਗਿਆ, ਅਮਰੀਕਾ ਗਿਆ, ਆਸਟ੍ਰੇਲੀਆ ਗਿਆ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਗਿਆ। ਇਹ ਵੱਡਾ ਸਵਾਲ ਆ ਕਿ ਭੱਜ ਕਿਵੇਂ ਗਿਆ ਇੱਥੋਂ। ਤੇ ਫਿਰ ਜਿਹੜਾ ਇੱਕਾ ਦੁੱਕਾ ਜਿਹੜਾ ਬੰਦੇ ਨੇ ਜਿਹੜਾ ਫਿਰ ਉਹਨਾਂ ਨੂੰ ਕਿਹਾ ਜਾਂਦਾ ਜੀ ਅਸੀਂ ਫਲਾਨੇ ਥਾਂ ਕੈਨੇਡਾ 'ਚ ਬੈਠੇ ਉੱਥੋਂ ਲਿਆਵਾਂਗੇ, ਸਰਕਾਰ ਦਾਅਵੇ ਕਰਦੀ ਆ। ਜੇਕਰ ਆਪਦੇ ਬੰਦੇ ਤੁਹਾਡੇ ਜਿਹੜਾ ਵਰਦੀ ਧਾਰੇ ਆ ਜਿਹੜਾ ਉਹ ਭੱਜ ਜਾਂਦੇ, ਫਿਰ ਉਹਨਾਂ ਦਾ ਕੀ ਕਰੋਗੇ? ਕੀ ਫਿਰ ਸਰਕਾਰ ਇਹਨਾਂ ਵਾਸਤੇ ਰਹਿ ਗਈ ਕਿ ਜੀ ਅੱਜ ਫਲਾਨਾ ਨੋਟਿਸ ਕੱਢ ਦਿੱਤਾ, ਅੱਜ ਫਲਾਨੇ ਨੂੰ ਫੜ ਕੇ ਲਿਆਵਾਂਗੇ ਵਿਦੇਸ਼ਾਂ 'ਚ ਬੈਠੇ ਨੂੰ। ਇੱਕ ਆਉਂਦਾ ਨਹੀਂ ਤੇ ਦੂਜਾ ਭੱਜ ਜਾਂਦਾ, ਦੂਜਾ ਆਉਂਦਾ ਨਹੀਂ ਤੇ ਤੀਜਾ ਭੱਜ ਜਾਂਦਾ। ਆਹ ਹਾਲ ਤਾਂ ਪੁਲਿਸ ਦਾ ਹੋ ਰਿਹਾ ਹੈਗਾ। ਚਾਰ ਇੰਸਪੈਕਟਰ ਕਰਨ ਮਾਮਲੇ ਦੇ ਵਿੱਚ ਆ ਤੇ ਉਹਨਾਂ ਦਾ ਸ਼ਾਇਦ ਫੌ ਨਾ ਪਿਆ ਹੋਵੇ ਜਾਂ ਉਹਨਾਂ ਨੂੰ ਇਹ ਹੋਊ ਇਹ ਨਹੀਂ ਪਤਾ ਸੀ ਕਿ ਸੀਬੀਆਈ ਦਾ ਸ਼ਿਕੰਜਾ ਕੱਸਿਆ ਜਾਊ ਉਹਨਾਂ ਦੇ ਉੱਪਰ। ਉਹਨਾਂ ਨੂੰ ਇਹ ਲੱਗਦਾ ਸੀ ਕਿ ਸਾਨੂੰ ਕੌਣ ਫੜਨ ਵਾਲਾ ਗਾ, ਕਿਹੜਾ ਜੰਮਿਆ ਗਾ, ਸਰਕਾਰ ਸਾਡੀ ਪਿੱਠ ਤੇ ਖੜ੍ਹੀ ਆ, ਐਸਐਸਪੀ ਤੋਂ ਲੈ ਕੇ ਡੀਆਈਜੀ ਤੱਕ, ਡੀਜੀਪੀ ਤੱਕ ਸਾਡੀ ਪਿੱਠ ਤੇ ਖੜ੍ਹੇ ਆ।
ਅਸੀਂ ਮੁੰਡਾ ਵੀ ਮਾਰ ਦਿੰਦੇ ਆ, ਅਸੀਂ ਕਰਨਲ ਨੂੰ ਵੀ ਕੁੱਟ ਦਿੰਦੇ ਆ। ਇੱਕ ਕਰਨਲ ਉਹ ਅਫਸਰ ਆ, ਮੁਲਾਜ਼ਮ ਚਾਹੇ ਫੌਜ ਦਾ ਕੋਈ ਵੀ ਆ, ਇੱਕ ਉਹ ਵਰਦੀ ਇਕੱਲੀ ਇੱਕ ਉਹ ਮੁਲਾਜ਼ਮੀ ਵਰਦੀ ਨਹੀਂ, ਉਹ ਸਾਰੀ ਫੌਜ ਦੀ ਵਰਦੀ ਆ। ਉਸ ਵਰਦੀ ਨੂੰ ਤੌਹੀਨ ਕੀਤੀ ਆ, ਉਸ ਵਰਦੀ ਤੇ ਇੱਕ ਤੁਸੀਂ ਦਾਗ ਲਾਉਣਾ, ਇੱਕ ਚਿੱਕੜ ਸੁੱਟਿਆ ਗਿਆ। ਪਹਿਲਾਂ ਉਸ ਨੂੰ ਸ਼ਰਾਬੀ ਦੱਸਿਆ ਗਿਆ, ਫਿਰ ਡਾਕਟਰੀ ਮੁਆਇਨਾ ਹੋਇਆ ਤੇ ਆਪ ਡੱਕੇ ਹੋਏ ਸੀ ਤੁਸੀਂ, ਖਾਕੀ ਦੇ ਵਰਦੀ ਦਾਗ ਤੁਸੀਂ ਲਾਇਆ ਤੇ ਦਾਗ ਤੁਸੀਂ ਲਾਉਣ ਨੂੰ ਫਿਰਦੇ ਸੀ। ਉਸ ਕਰਨਲ ਦਾ ਜਿਹੜਾ ਜੋ ਕੁਝ ਹੋਇਆ ਤੁਹਾਡੇ ਵਾਕਾ ਸਾਰਿਆਂ ਦੇ ਸਾਹਮਣੇ ਆ। ਹੁਣ ਸੀਬੀਆਈ ਦੀ ਜਾਂਚ ਆ ਜਿਹੜੀ ਉਹ ਵੱਡੀ ਪੱਧਰ ਤੇ ਚੱਲ ਰਹੀ ਆ। ਸੀਬੀਆਈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਾਂਚ ਬੜੀ ਬਰੀਕੀ ਦੇ ਨਾਲ ਕਰਦੀ ਆ, ਤਹਿ ਤੱਕ ਜਾਂਦੀ ਆ ਹਰ ਗੱਲ ਦੇ। ਇਹ ਨਹੀਂ ਕਿ ਹਰ ਚੀਜ਼ ਹੀ ਮੀਡੀਆ ਦੇ ਵਿੱਚ ਆਵੇ। ਕਈ ਚੀਜ਼ਾਂ ਸੀਬੀਆਈ ਉਸ ਵੇਲੇ ਕੱਢਦੀ ਆ ਮੌਕੇ ਤੇ, ਜਦੋਂ ਦੋਸ਼ੀ ਨੂੰ ਜਿਹੜਾ ਉਹਦੇ ਉੱਤੇ ਸਜ਼ਾ ਹੋਵੇ, ਜਦੋਂ ਸਜ਼ਾ ਸੁਣਾਉਣੀ ਹੋਵੇ। ਹੁਣ ਆਪਾਂ ਦੇਖਦੇ ਹਾਂ ਕਿ ਉਨੱਤੀ ਉਨੱਤੀ ਤੀਹ ਤੀਹ ਸਾਲਾਂ ਦੇ ਵਿੱਚ ਆ ਜਿਹਨੂੰ ਐਂ ਸੀ ਕਿ ਅਸੀਂ ਤਾਂ ਬਚੇ ਬੈਠੇ ਆ, ਉਹਨਾਂ ਨੂੰ ਹੁਣ ਸੀਬੀਆਈ ਅਦਾਲਤ ਵੱਲੋਂ ਜਿਹੜਾ ਉਮਰ ਕੈਦ ਦੀਆਂ ਸਜ਼ਾ ਸੁਣਾਈਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਸੂਬਾ ਸਰਹੰਦ ਇੱਕ ਸੀ। ਬੜੇ ਪੁਲਿਸ ਅਫਸਰ ਨੇ। ਹੁਣ ਸੀਬੀਆਈ ਦੇ ਰਡਾਰ ਦੇ ਉੱਪਰ ਬਹੁਤ ਅਫਸਰ ਨੇ ਜਿਹੜਾ ਪੰਜਾਬ ਦੇ ਵਿੱਚ ਸੀਬੀਆਈ ਦਾ ਜਿਹੜਾ ਸ਼ਿਕੰਜਾ ਗਾ ਉਹ ਕੱਸ ਲਿਆ ਗਾ। ਕਰਨ ਮਾਮਲੇ ਦੇ ਵਿੱਚ ਲਗਭਗ ਸਾਰੀਆਂ ਗਵਾਹੀਆਂ ਹੋ ਚੁੱਕੀਆਂ ਨੇ। ਇੱਥੋਂ ਇਹ ਦੱਸਿਆ ਜਾ ਰਿਹਾ ਸੂਤਰਾਂ ਤੋਂ ਕਿ ਇਹਦੇ ਵਿੱਚ ਚਾਰ ਇੰਸਪੈਕਟਰ ਤੋਂ ਇਲਾਵਾ ਡੀਐਸਪੀ ਤੋਂ ਐਸਐਸਪੀ ਨਾਨਕ ਸਿੰਘ, ਉਸ ਸਮੇਂ ਦੇ ਐਸਐਸਪੀ ਸੀ, ਹੁਣ ਤਾਂ ਏਆਈਜੀ ਆ ਏਆਈਜੀ ਆ ਤੇ ਰੋਪੜ ਲੱਗੇ ਹੋਏ ਨੇ। ਉਸ ਤੋਂ ਬਾਅਦ ਉਹਨੂੰ ਤਰੱਕੀਆਂ ਮਿਲਦੀਆਂ ਨੇ। ਤੇ ਉਸ ਤੋਂ ਪਹਿਲਾਂ ਵੀ ਜਿਹੜਾ ਉੱਥੇ ਡੀਐਸਪੀ ਸੀ, ਜਿਹੜਾ ਕਿ ਉਹ ਮੁੰਡਾ ਜਸਕੀਤ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ, ਉਹਦੇ ਵਿੱਚ ਇਨਵੋਲਵ ਦੱਸਿਆ ਜਾ ਰਿਹਾ ਡੀਐਸਪੀ, ਤੇ ਉਹਦੇ ਉੱਤੇ ਵੀ ਗਾਜ ਡਿੱਗ ਸਕਦੀ ਆ। ਜਾਣੀ ਕਿ ਵੱਡੇ ਵੱਡੇ ਪੁਲਿਸ ਅਫਸਰ ਸਮੇਤ ਅੱਠ ਉਹ ਕਰਮਚਾਰੀ ਜਿਹੜਾ ਕਿ ਉਸ ਸਮੇਂ ਕੁੱਟਣ ਦੇ ਵਿੱਚ ਸ਼ਾਮਲ ਸੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ, ਤੇ ਉਹਨਾਂ ਦੇ ਉੱਪਰ ਜਿਹੜਾ ਉਹ ਡਿਸਮਿਸ ਵੀ ਹੋ ਸਕਦੇ ਆ ਤੇ ਨਾਲ ਉਹਨਾਂ ਨੂੰ ਸਜ਼ਾ ਕਰੜੀ ਤੋਂ ਕਰੜੀ ਸਜ਼ਾ ਹੋ ਸਕਦੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਲੰਬੀ ਸਜ਼ਾ ਹੋ ਸਕਦੀ ਆ ਤੇ ਇਹ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਪੂਰਾ ਕਲੀਅਰ ਹੋ ਜਾਊਗਾ ਕਿ ਕਿਹੜੇ ਕਿਹੜਿਆਂ ਦਾ ਕਿੰਨਾ ਕਿੰਨਾ ਰਿਕਾਰਡ ਆ, ਕਿਹੜੇ ਕਿਹੜੇ ਬੰਦਿਆਂ ਦਾ ਕਿੰਨਾ ਕਿੰਨਾ ਜਿਹੜਾ ਕੀ ਇਨਵੋਲਵ ਰਹੀ ਆ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਫ਼ ਕਲੀਅਰ ਹੋ ਜਾਊਗਾ ਕਿ ਕਿਹੜੇ-ਕਿਹੜੇ ਬੰਦੇ ਦੋਸ਼ੀ ਸੀ, ਕਿਹੜੇ-ਕਿਹੜੇ ਬੰਦਿਆਂ ਨੂੰ ਕਿਸ ਤਰੀਕ ਨੂੰ ਜਿਹੜਾ ਸਜ਼ਾ ਹੋਣੀ ਆ। ਸੀਬੀਆਈ ਵੱਲੋਂ ਜਿਹੜਾ ਇਹ ਸਾਰੇ ਪਹਿਲੂਆਂ ਤੇ ਜਿਹੜਾ ਨਿਗਾਹ ਰੱਖੀ ਜਾ ਰਹੀ ਆ ਤੇ ਜਿਹੜੇ ਸਾਰਿਆਂ ਦੇ ਬਰੀਕੀ ਦੇ ਨਾਲ ਤਹਿ ਤੱਕ ਬਿਆਨ ਲੈਤੇ ਜਾ ਰਹੇ ਆ। ਤੇ ਅੱਜ ਉਹ ਚਾਰ ਇੰਸਪੈਕਟਰਾਂ ਦੀ ਗੱਲ ਨਹੀਂ ਇੱਥੇ ਵੀ ਉਹ ਚਾਰ ਇੰਸਪੈਕਟਰ ਆ, ਇੱਥੇ ਹੋਰ ਵੀ ਵੱਡਾ ਜਿਹੜਾ ਕਹਿੰਦੇ ਕਿ ਇੱਕ ਕਹਿੰਦੇ ਹੁੰਦੇ ਆ ਕਿ ਇੱਕ ਟੋਆ ਪੱਟਦੇ ਤੇ ਦੂਜਾ ਟੋਆ ਤਿਆਰ ਹੁੰਦਾ ਗਾ। ਇਹ ਤਾਂ ਟੋਆ ਪੱਟੇ ਪਿਆ ਤੇ ਨਾਲ ਜਸਪ੍ਰੀਤ ਸਿੰਘ ਵਾਲਾ ਕੇਸ ਆ ਜਿਹੜਾ ਉਹ ਵੀ ਸੀਬੀਆਈ ਦੇ ਹਵਾਲੇ ਹੋਣ ਵਾਲਾ ਗਾ। ਉਹਦੇ ਵਿੱਚ ਵੀ ਜਿਹੜਾ ਇਹਨਾਂ ਮੁਲਾਜ਼ਮਾਂ ਨੂੰ ਚਾਰ ਇਹਨਾਂ ਮੁਲਾਜ਼ਮ ਤੋਂ ਲਵੇ ਡੀਐਸਪੀ ਸਮੇਤ ਇਹ ਦੱਸਿਆ ਜਾ ਰਿਹਾ ਕਿ ਉਮਰ ਕੈਦ ਹੋ ਸਕਦੀ ਆ ਸਜ਼ਾ, ਜਿਹੜਾ ਕਿ ਜਸਪ੍ਰੀਤ ਸਿੰਘ ਇੱਕ ਝੂਠਾ ਪੁਲਿਸ ਮੁਕਾਬਲਾ ਬਣਾ ਕੇ, ਇੱਕ ਫੇਕ ਐਨਕਾਊਂਟਰ ਬਣਾ ਕੇ ਜਿਹੜਾ ਬੱਚਾ ਕਿਡਨੈਪ ਮਾਮਲੇ ਦੇ ਵਿੱਚ ਜਿਹੜਾ ਮਾਰ ਦਿੱਤਾ, ਕਿ ਵੀਡੀਓ ਮੌਜੂਦ ਆ ਕਿ ਉਹਨੇ ਹੱਥ ਖੜੇ ਕੀਤੇ ਸੀ। ਹੱਥ ਖੜੇ ਕਰਨ ਤੋਂ ਬਾਅਦ ਉਹਨੂੰ ਫੜ ਕੇ ਜਿਹੜਾ ਇੱਕ ਸਮਾਧ ਤੇ ਦੂਰ ਲਿਜਾ ਕੇ ਜਿਹੜਾ ਉਹਨੂੰ ਉੱਥੇ ਮਾਰਿਆ ਗਿਆ। ਇਹ ਸਭ ਤੋਂ ਵੱਡਾ ਸਵਾਲ ਆ, ਇੱਕ ਵਿਅਕਤੀ ਨੂੰ ਫੜ ਕੇ ਲਿਜਾਣਾ, ਫਿਰ ਉਹਦੇ ਨਾਲ ਘੰਟਾ ਦੋ ਘੰਟੇ ਗੱਲਾਂ ਬਾਤਾਂ ਕਰਨੀਆਂ, ਬਾਅਦ ਦੇ ਵਿੱਚ ਫਿਰ ਉਹਨੂੰ ਮੁੱਦਾ ਖਤਮ ਕਰ ਦੇਣਾ, ਮਾਰ ਦੇਣਾ। ਜੋ ਅੱਜ ਜਿਉਂਦਾ ਹੁੰਦਾ ਪਤਾ ਲੱਗਦਾ ਕਿ ਉਹਨੇ ਬੱਚਾ ਕਿਉਂ ਅਗਵਾ ਕੀਤਾ ਸੀ, ਤਾਂ ਸੱਚ ਸਭ ਦੇ ਸਾਹਮਣੇ ਆ ਜਾਣਾ ਸੀ। ਤੇ ਬੜਾ ਵੱਡਾ ਇਹ ਇੱਕ ਗੁੰਝਲਦਾਰ ਸਵਾਲ ਆ ਤੇ ਜਿਹੜਾ ਸਾਰਾ ਵਾਕਿਆ ਸੀਬੀਆਈ ਜਿਹੜਾ ਕੋਰਟ ਆ, ਸੀਬੀਆਈ ਸਾਰੀ ਇਨਕੁਆਰੀ ਆ ਜਿਹੜੀ ਉਹੀ ਕਰ ਪਾਏਗੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਵੱਡੀ ਖਬਰ ਦੱਸਾਂਗੇ ਕਿ ਕੀ ਸੀਬੀਆਈ ਦੇ ਹਵਾਲੇ, ਕੀ ਸੀਬੀਆਈ ਦੇ ਹੱਥ ਕੀ ਕੁਝ ਲੱਗਿਆ, ਕਿਹੜੇ ਕਿਹੜੇ ਅਫਸਰ ਉਹਦੇ ਵਿੱਚ ਇਨਵੋਲਵ ਨੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।